ਲੀਡਰ ਬਣੇ ਹੋਏ ਆ 7-8 ਕੁ, ਬਾਹਲੇ ਨਹੀਂ, 7-8 ਕੁ। ਪਰ ਉਹਨਾਂ ਨੇ ਆਖਿਆ ਖੰਭੇ ਵਾਲੀ ਇੱਕ ਲਾਈਟ ਨਹੀਂ ਲੱਗਦੀ, ਇਹ ਗਰੰਟੀ ਮੇਰੀ ਆ। ਪਰਚਾ ਕੇ ਦੇਖ ਲਓ, ਜਿਹੜੇ ਤੁਹਾਡੇ ਇੱਥੇ ਨਵੇਂ ਵੀ ਆਏ ਆ ਕੁਝ ਕਾਂਗਰਸ ਤੋਂ ਇੱਧਰਲੇ ਪਾਸੇ, ਪਰ ਉਹਨਾਂ ਨੇ ਆਖਿਆ ਇੱਕ ਲਾਈਟ ਜਾਂ ਕੋਈ ਸੀਵਰੇਜ ਦਾ ਢੱਕਣ ਲੱਗ ਜੇ, ਮੈਂ ਜ਼ਿੰਮੇਵਾਰ ਆ। ਇੱਥੇ ਸ਼ਹਿਰ ਦੇ ਵਿੱਚ ਤੁਹਾਡੇ ਇੱਧਰਲੇ ਪਾਸੇ ਕਈ ਗਲੀਆਂ ਦੇ ਵਿੱਚ ਬਰੇਤੀ ਵਾਲਾ ਪਾਣੀ ਆਉਂਦਾ ਸੀ, ਪੀਣ ਵਾਲਾ ਆਉਂਦਾ ਹੁੰਦਾ ਸੀ ਨਾ ਭੈਣੋ? ਅਸੀਂ ਬਹੁਤ ਉਦੋਂ ਰੌਲਾ ਪਾਇਆ ਤੇ ਉਹਦਾ ਜਿੰਨਾ ਹੋਇਆ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਇੱਥੇ ਸਾਰੀਆਂ ਭੈਣਾਂ ਦੇ ਨਾਲ ਵਾਅਦੇ ਕੀਤੇ ਸੀ ਵੀ 1000 ਰੁਪਿਆ ਗਾਰੰਟੀ ਲੈਤੀ ਸੀ, ਅਸੀਂ ਫਾਰਮ ਵੀ ਭਰੇ ਸੀ ਇੱਥੇ ਵੀ 1000 ਰੁਪਿਆ ਜਿੱਦਣ ਸਰਕਾਰ ਬਣ ਗਈ ਉਦਣ ਤੁਹਾਡੇ ਖਾਤਿਆਂ 'ਚ ਆ ਜੂ। 26 ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਜਿਹੜੇ ਘਰ ਦੇ ਵਿੱਚ ਦੋ ਸਾਡੀਆਂ ਭੈਣਾਂ 18 ਸਾਲ ਤੋਂ ਉੱਪਰ ਜਾਂ ਮਾਵਾਂ, ਉਹਨਾਂ ਦਾ 52,000 ਰੁਪਿਆ ਐਮਐਲਏ ਦੇ ਵੱਲ ਬਣ ਗਿਆ। ਜਦੋਂ ਤੁਹਾਡੇ ਇੱਥੇ ਗਲੀਆਂ ਦੇ ਵਿੱਚ ਵੋਟਾਂ ਮੰਗਣ ਆਏ ਝਾੜੂ ਵਾਲੇ, ਉਹਨਾਂ ਨੂੰ ਇੱਕ ਗੱਲ ਆਖਿਆ, ਪਹਿਲਾਂ ਸਾਡਾ 52,000 ਰੁਪਿਆ ਦੇ। 52 ਕਹਿੰਦੇ, ਦੋ ਉੱਤੇ ਤੂੰ ਰੱਖ ਲੈ, 50 ਹੀ ਦੇ ਸਾਡਾ। ਇਹ ਵਾਅਦਾ ਉਹਨਾਂ ਨੇ ਕੀਤਾ ਸੀ, ਤੁਸੀਂ ਨਹੀਂ ਕੀਤਾ ਸੀ? ਘਰੇ ਆ ਕੇ ਅਸੀਂ, ਮੈਂ ਗਵਾਹ, ਰਾਜੂ ਬਾਈ ਬੈਠਾ ਜੇਠੀ, ਅਸੀਂ ਗਵਾਹ ਸਾਰੇ। ਅਸੀਂ ਆਪਦੇ ਤੁਹਾਡੇ ਇੱਥੇ ਸੀਵਰੇਜ ਦਾ ਕਿੱਡਾ ਬੁਰਾ ਹਾਲ ਆ, ਪੀਣ ਵਾਲੇ ਪਾਣੀ ਦਾ ਕਿੱਡਾ ਬੁਰਾ ਹਾਲ ਆ। ਆ ਇੱਕ ਸੜਕ ਬਣਾਤੀ, ਇਹਦੀਆਂ ਇੱਟਾਂ ਪੁੱਛੋ ਕਿੱਥੋਂ ਆਈਆਂ, ਇਹਦਾ ਵੀ ਕਮਿਸ਼ਨ ਲੈਤਾ ਇਹਨਾਂ ਨੇ। ਜਿਹੜੇ ਕਹਿੰਦੇ ਸੀ ਜੇ 1 ਰੁਪਿਆ ਨਹੀਂ ਖਾਣ ਦਿੰਦੇ, ਸਰੇਆਮ ਇੱਥੇ ਸੱਟਾ ਚੱਲਦਾ ਰਿਹਾ, ਕਿਤੇ ਕਾਰਵਾਈ ਹੋਈ? ਸਾਡੇ ਉਹੀ ਮੁੱਦੇ ਆ ਜਿਹੜੇ ਅਸੀਂ ਪਹਿਲਾਂ ਉਸ ਸਟੇਜ ਤੋਂ ਬੋਲਦੇ ਹੁੰਦੇ ਸੀ, ਅਸੀਂ ਅੱਜ ਵੀ ਉਸ ਜ਼ੁਬਾਨ ਤੇ ਖੜੇ ਆ, ਕਿਉਂਕਿ ਸਾਨੂੰ ਸ਼ਹਿਰ ਦੇ ਇਸ ਬੱਚਿਆਂ ਦਾ ਭਵਿੱਖ ਦਾ ਫਿਕਰ ਆ। ਕਹਿੰਦੇ ਸੀ ਪੜ੍ਹਾਈਆਂ ਵਧੀਆ ਕਰ ਦਾਂਗੇ, ਜਿੱਥੇ ਅਫਸਰ ਦਾ ਬੱਚਾ ਪੜ੍ਹੂ ਉੱਥੇ ਗਰੀਬ ਦਾ ਬੱਚਾ ਪੜ੍ਹੂ। 2 ਸਾਲ ਹੋ ਗਏ ਭੈਣੇ, ਜਿਹੜੇ ਸਕੂਲ 'ਚ ਤੁਹਾਡੇ ਬੱਚੇ ਪੜ੍ਹਦੇ ਆ, ਉਹਦੇ 'ਚ ਆਮ ਆਦਮੀ ਪਾਰਟੀ ਵਾਲੇ ਆਗੂਆਂ ਦੇ ਬੱਚੇ ਪੜ੍ਹਦੇ ਆ? ਦੱਸੋ ਬੋਲ ਕੇ, ਪੜ੍ਹਦੇ ਆ?
ਨਹੀਂ ਪੜ੍ਹਦੇ, ਨਹੀਂ ਪੜ੍ਹਦੇ।
ਕਿਸੇ ਨੇ ਆ ਕੇ ਪੁੱਛਿਆ ਵੀ ਤੁਹਾਡੇ ਆਟੇ ਦਾਲ ਦੇ ਜਿਹੜੇ ਕਾਰਡ ਬਣਾਏ ਸੀ, ਕਿੰਨੇ ਕੱਟੇ ਗਏ? ਗਾਂਧੀ ਨਗਰ ਤੋਂ ਇੱਕ ਸਾਡੀ ਇਸ ਨਿਵਾਸੀ, ਇੱਧਰੋਂ ਇੱਕ ਸਾਡੀ ਮਾਤਾ ਗਈ ਉੱਥੇ ਦਫ਼ਤਰ 'ਚ ਮੇਰੇ ਕੋਲੇ, ਕਹਿੰਦੀ, ਪੁੱਤ ਸਾਡਾ ਕਾਰਡ ਕੱਟਤਾ। ਮੈਂ ਕਿਹਾ, ਬੇਬੇ ਵੀ ਸਾਰਿਆਂ ਦੇ ਕੱਟੇ ਗਏ, ਸਾਡੇ ਦਾ ਕੋਈ ਸਾਰੇ ਨਹੀਂ, ਤਾਂ ਤੋਂ ਸਰਕਾਰ ਦਾ ਹੁਕਮ ਆ ਗਿਆ। ਉਹ ਕਹਿੰਦੀ, ਮੈਨੂੰ ਅਨਾਜ ਮਿਲੇ ਨਾ ਮਿਲੇ, ਮੇਰਾ ਮੁੰਡਾ ਇੱਥੇ ਦੁਕਾਨ ਤੇ ਲੱਗਿਆ, ਸਾਡੇ ਰੋਟੀ ਪੱਕਦੀ ਆ, ਪਰ ਇੱਕ ਦਿੱਕਤ ਹੈ। ਮੈਂ ਕਿਹਾ, ਕੀ ਦਿੱਕਤ ਹੈ? ਕਹਿੰਦੀ, ਮੇਰੀ ਨੂੰਹ ਦੇ ਕੋਲ ਨਿੱਕਾ ਨਿਆਣਾ ਹੋਣ ਵਾਲਾ, ਉਹਦੀ ਡਿਲੀਵਰੀ ਹੋਣ ਵਾਲੀ ਹੈ, ਉਹਦਾ ਹੋਣਾ ਆਪਰੇਸ਼ਨ, ਸਾਡਾ ਜਿਹੜਾ ਉਹ ਇਲਾਜ ਵਾਲਾ ਕਾਰਡ ਆ ਨਾਲ, ਉਹ ਵੀ ਬੰਦ ਹੋ ਗਿਆ। ਅਸੀਂ ਕਹਿੰਦੇ ਗਰੀਬ ਬੰਦੇ ਆ, ਪ੍ਰਾਈਵੇਟ ਹਸਪਤਾਲ 'ਚ 20-50 ਹਜ਼ਾਰ ਰੁਪਇਆ ਕਿੱਥੋਂ ਲਾਵਾਂਗੇ? ਜੇ ਸਾਡਾ ਉਹ ਫ੍ਰੀ ਇਲਾਜ ਵਾਲਾ ਕਾਰਡ ਚੱਲਦਾ ਹੁੰਦਾ ਤਾਂ ਸਾਡਾ ਕਹਿੰਦੀ ਇਲਾਜ ਫ੍ਰੀ ਹੋ ਜਾਂਦਾ।
ਇੱਥੇ ਜਿਹੜੇ ਤੁਹਾਡੇ ਆਗੂ ਬਣੇ ਹੋਏ ਆਮ ਆਦਮੀ ਪਾਰਟੀ ਦੇ ਸ਼ਹਿਰ ਵਾਲੇ, ਉਹਨਾਂ ਨੇ ਹਜੇ ਤੱਕ ਨਵਾਂ ਕਾਰਡ ਦਾ ਕੀ ਬਣਾਉਣਾ ਸੀ, ਕਿਸੇ ਬੱਚੇ ਦਾ ਕਾਰਡ 'ਚ ਨਾਂ ਵੀ ਨਹੀਂ ਲਿਖਾਇਆ। ਜੇ ਲਿਖਾਇਆ ਤਾਂ ਦੱਸੋ। ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ, ਇੱਧਰਲੇ ਪਾਸੇ ਕਿਸੇ ਨੌਜਵਾਨ ਨੂੰ ਨੌਕਰੀ ਮਿਲੀ ਆ ਤਾਂ ਬਾਈ ਦੱਸ ਦਿਓ ਸਾਨੂੰ ਆ ਕੇ। ਸੀਵਰੇਜ ਦਾ ਬੁਰਾ ਹਾਲ ਆ, ਸ਼ਹਿਰ ਦੇ ਵਿੱਚ ਨਸ਼ਿਆਂ ਦਾ ਬੁਰਾ ਹਾਲ ਆ, ਨਿੱਤ ਚੋਰੀਆਂ ਹੁੰਦੀਆਂ। ਇੱਥੇ ਸ਼ਹਿਰ ਦੇ ਵਿੱਚ ਹੀ ਆਪਣੇ ਚੌਂਕ ਦੇ ਕੋਲੋਂ ਕਿਸੇ ਦੇ 12 ਤੋਲੇ ਦਿਨ ਦਿਹਾੜੇ ਇੱਕ ਸੇਠ ਦੇ ਚੱਕ ਕੇ ਲੈ ਗਏ। ਕਾਰਵਾਈ ਕੀ ਹੋਣੀ ਸੀ? ਮਹਾਰਾਜ ਪਿੰਡ ਤੋਂ, ਮੇਰੇ ਪਿੰਡ ਤੋਂ ਪੁਲਿਸ ਵਾਲਿਆਂ ਨੇ ਚੋਣ ਜਾਬਤਾ ਲੱਗਿਆ ਕਾਰਨ ਉਹ ਦੂਜੇ ਤੀਜੇ ਦਿਨ ਬੰਦਾ ਫੜ ਲਿਆ। ਇੱਕ ਆਮ ਜ਼ਿਮੀਂਦਾਰ ਨੇ 1,20,000 ਰੁਪਇਆ ਬੈਂਕ ਚੋਂ ਕਢਾਇਆ ਤੇ ਮੌਕੇ ਤੇ ਉੱਥੇ ਗਾਹਾਂ ਕੂਲੇ ਵਾਲੀ ਸੜਕ ਤੇ ਜਿਹੜੀ ਐਮਐਲਏ ਦੇ ਪਿੰਡ ਨੂੰ ਜਾਂਦੀ ਆ, ਉਹ ਸੜਕ ਤੇ ਜਾ ਕੇ ਉਹ ਤੋਂ ਖੋਹ ਕੇ ਲੈ ਗਏ ਇੱਕ ਕਿਸਾਨ ਤੋਂ। ਇੱਥੇ ਆਪਾਂ ਤਾਂ ਕਹਿੰਦੇ ਸੀ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਵੀ ਇਹੋ ਜਿਹਾ ਮਾਹੌਲ ਬਣਾ ਦਾਂਗੇ, ਸਾਡੀਆਂ ਧੀਆਂ ਭੈਣਾਂ ਰਾਤ ਨੂੰ ਜਿਹੜੀ ਮਰਜ਼ੀ ਗਲੀ 'ਚ ਜਾਇਆ ਕਰਨ, ਸ਼ਹਿਰ ਕਰਨ, ਉਹ ਸਾਡੀਆਂ ਮਾਵਾਂ। ਤੇ ਅੱਜ ਤੁਸੀਂ ਭੇਜ ਕੇ ਦਿਖਾਓ ਇੱਧਰ, ਕੋਈ ਨੌਜਵਾਨ ਹੀ ਜਾ ਕੇ ਦਿਖਾਵੇ ਆਹ ਰੋਡ ਤੇ। ਉੱਥੇ ਹੀ ਜਾ ਕੇ ਤੁਸੀਂ ਦੇਖ ਲਓ, ਉੱਥੇ ਉਹਦੀ ਵੀ ਪਤਾ ਨਹੀਂ ਕਿਹੜੇ ਵੇਲੇ ਲੁੱਟ ਖਸੁੱਟ ਕੇ ਲੈ ਜਾਣ। ਮੋਟਰਸਾਈਕਲ ਕੋਈ ਹਸਪਤਾਲ 'ਚ ਦਵਾਈ ਲੈਣ ਜਾਂਦਾ ਹੋਵੇ, ਕਿਸੇ ਦੇ ਦੁਕਾਨ ਤੇ ਸੌਦਾ ਲੈਣ ਜਾਂਦਾ ਹੋਵੇ, ਐ ਨਹੀਂ ਪਤਾ ਬਾਹਰ ਆਉਂਦੇ ਸਾਰ ਉਹਦਾ ਮੋਟਰਸਾਈਕਲ ਲੈ ਜਾਏ।
ਕਰ ਕਰਾ ਦਾ ਉਹ ਸਾਹਮਣੇ ਲਈ।
ਕਿਉਂ ਨਹੀਂ ਬੰਦ ਹੋਏ? ਅਸੀਂ ਚਾਹੁੰਦੇ ਸੀ ਇਹ ਬੰਦ ਹੋਣ। ਸ਼ਹਿਰ ਵਾਲੇ ਲੀਡਰ ਵੀ ਚਾਹੁੰਦੇ ਆ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਬੰਦ ਹੋਣ, ਪਰ ਉਹਨਾਂ ਦੀ ਚੱਲਦੀ ਕੋਈ ਨਹੀਂ। ਦੋ ਰਾਹੂ ਕੇਤੂ ਆ, ਜੇਠੀ ਅੰਕਲ ਕਹਿੰਦੇ ਨੇ ਦੋ ਰਾਹੂ ਕੇਤੂ, ਉਹਨਾਂ ਨੇ ਆਪਣਾ ਸ਼ਹਿਰ ਦੱਬ ਲਿਆ। ਇੱਥੇ ਆਉਣਗੇ ਤੁਹਾਡੇ ਕੋਲੇ, ਕਹਿਣਗੇ ਜੀ ਬਿਜਲੀ ਦਾ ਬਿੱਲ ਫ੍ਰੀ ਕਰਤਾ। ਬਿਜਲੀ ਦੇ ਬਿੱਲ ਨੂੰ ਕੀ ਕਰੋਗੇ? ਜਿਹੜੀਆਂ ਦੂਜੀਆਂ ਚੀਜ਼ਾਂ ਤੇ ਟੈਕਸ ਵਧਾਤਾ ਉਹ। ਇਹ ਕਹਿੰਦੇ ਸੀ ਵੀ ਇਲਾਜ ਫ੍ਰੀ ਕਰ ਦਾਂਗੇ ਅਸੀਂ, ਸਰਕਾਰੀ ਹਸਪਤਾਲ 'ਚ ਇਹੋ ਜਿਹੀਆਂ ਮਸ਼ੀਨਰੀਆਂ ਲਿਆਵਾਂਗੇ ਵੀ ਗਰੀਬ ਬੰਦਾ ਉੱਥੇ ਇਲਾਜ ਕਰਾ ਲੂ। ਕਹਿੰਦਾ ਹੁੰਦਾ ਸੀ ਨਾ ਬਲਕਾਰ ਸਿੱਧੂ ਇੱਥੇ। ਹਸਪਤਾਲ 'ਚ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਆ। ਕਹਿੰਦਾ ਜੀ ਮੁਹੱਲਾ ਕਲੀਨਿਕ ਦੇ ਵਿੱਚ ਫ੍ਰੀ ਇਲਾਜ, ਟੈਸਟ ਫ੍ਰੀ। ਉਹ ਜਦੋਂ ਨੂੰ ਮੁਹੱਲਾ ਕਲੀਨਿਕ ਦੇ ਵਿੱਚੋਂ ਟੈਸਟ ਹੋ ਕੇ ਆਉਂਦਾ, ਉਦੋਂ ਨੂੰ ਤਾਂ ਬੰਦਾ ਪਰਲੋਕ ਸੁਧਾਰਨ ਵਾਲਾ ਹੋ ਜਾਂਦਾ। ਦੱਸੋ ਕਿਹੜਾ ਡਾਕਟਰ ਆਇਆ ਇੱਥੇ? ਸਾਡੇ ਮਹਾਰਾਜ 32 ਬੈੱਡਾਂ ਦਾ ਹਸਪਤਾਲ ਸੀ, 32 ਬੈੱਡਾਂ ਦਾ। ਮੈਂ ਖੁਦ ਪੀਏ ਰਿਹਾ, ਨਾਲ ਰਿਹਾ ਐਮਐਲਏ ਦੇ, ਉਹਦੀਆਂ ਮਿੰਨਤਾਂ ਕਰ ਕਰਕੇ ਥੱਕ ਗਿਆ। ਪਿੰਡ ਦੇ ਵਿੱਚੋਂ 14,000 ਵੋਟ ਸੀ, 14 ਦੇ ਵਿੱਚੋਂ 10 ਪੋਲ ਹੋਈ, 10 ਦੇ ਵਿੱਚੋਂ 5099 ਵੋਟਾਂ ਬਲਕਾਰ ਸਿੱਧੂ ਨੂੰ ਪਈਆਂ। ਤੇ ਸਾਡੇ 32 ਬੈੱਡਾਂ ਦੇ ਹਸਪਤਾਲ 'ਚ ਅੱਜ ਇੱਕ ਵੀ ਡਾਕਟਰ ਨਹੀਂ, ਜਾ ਕੇ ਦੇਖ ਲਓ ਮਹਾਰਾਜ। ਉੱਥੇ ਗਰੀਬ ਇਲਾਜ ਬਿਨਾਂ ਤਰਸਦੇ ਆ। ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ ਸਿਹਤ ਸਹੂਲਤਾਂ ਬਣਾਵਾਂਗੇ। ਇਹਨਾਂ ਨੇ ਵਾਅਦੇ ਕੀਤੇ ਸੀ ਵੀ ਅਸੀਂ 1000 ਰੁਪਇਆ ਦੇਵਾਂਗੇ, ਘਰ ਘਰ ਰਾਸ਼ਨ ਦੇਵਾਂਗੇ। ਦੱਸੋ, ਤੁਹਾਡੇ ਘਰ ਘਰ 5 ਕਿਲੋ ਕਣਕ ਦੇਣ ਲੱਗੇ, 30 ਕਿਲੋ ਵਾਲੀ ਕਣਕ। 5 ਕਿਲੋ ਕਹਿ ਦਿੰਦੇ ਆ ਆਟਾ ਦੇਵਾਂਗੇ, ਆਟੇ ਦੇ ਵਿੱਚ ਆ ਕੱਲ੍ਹ ਵੀਡੀਓ ਵਾਇਰਲ ਹੋਈ ਪਈ ਸੀ, ਐਡੇ ਐਡੇ ਸੁੰਡ ਪਏ ਵੇ ਆ।
ਉਹ ਦਿੱਲੀ ਦੇ ਬੰਦਿਆਂ ਨੂੰ ਠੇਕਾ ਦੇਤਾ ਤੇ ਉਹ ਹੁਣ ਆਟਾ ਕਿੱਦਣ ਦਾ ਪੀਟ ਕੇ ਰੱਖੀ ਬੈਠੇ ਆ। ਪਹਿਲਾਂ ਤਾਂ 10,77,000 ਕਾਰਡ ਕੱਟੇ। ਉਹ ਕਾਰਡ ਕੱਟੇ ਕਿਉਂ? ਬਸ ਇੱਕ ਫੋਟੋ ਲਾਉਣ ਦੇ ਮਾਰੇ ਨੂੰ ਭਗਵੰਤ ਮਾਨ ਨੂੰ ਆਇਆ ਵੀ ਮੈਂ ਫੋਟੋ ਲਾਵਾਂ। ਆ ਪਹਿਲਾਂ ਜਦੋਂ ਅਸੀਂ ਪ੍ਰਚਾਰ ਕਰਦੇ ਹੁੰਦੇ ਆਮ ਆਦਮੀ ਪਾਰਟੀ ਦਾ, ਜੇ ਦੂਜੀਆਂ ਪਾਰਟੀਆਂ ਦੇ ਝੰਡੇ ਲੱਗੇ ਹੁੰਦੇ ਨਾ, ਅਸੀਂ ਸਟੇਜਾਂ ਤੇ ਕਹਿੰਦੇ ਯਾਰ ਵੀ ਇਹਨਾਂ ਨੇ ਬਿਨਾਂ ਪੁੱਛੇ ਝੰਡੇ ਲਾ ਦਿੰਦੇ ਆ। ਕੱਲ੍ਹ ਨੂੰ ਇੱਥੇ ਭਗਵੰਤ ਮਾਨ ਆਉਂਦਾ, ਦੁਕਾਨਾਂ ਤੇ ਆ ਆਪਣੇ ਖੰਭਿਆਂ ਤੇ ਤਾਂ ਸਾਰੀਆਂ ਪਾਰਟੀਆਂ ਝੰਡੇ ਲਾਉਂਦੇ ਆ, ਉਹ ਸੂਏ ਤੇ ਜਾ ਕੇ ਦੇਖ ਲਓ, ਜਿੱਥੇ ਕਿਸੇ ਦੀ ਵੋਟ ਨਹੀਂ, ਦਰਖਤਾਂ ਤੇ ਝੰਡੇ ਲਾਏ ਹੋਏ। ਘਰਾਂ ਤੇ ਇਹਨਾਂ ਦੇ ਝੰਡੇ ਲਵਾਉਣੋਂ ਹਟ ਕੇ ਪਿੰਡਾਂ 'ਚ ਜਾ ਕੇ ਆਇਆ, ਸਵੇਰ ਦਾ ਸੁਰੀਏ ਵਾਲੇ ਤੋਂ ਸ਼ੁਰੂ ਕਰਿਆ ਸੀ। ਇਹਨਾਂ ਦੇ ਜਿਹੜੇ ਆਪਦੇ ਬੰਦੇ ਆ ਨਾ, ਉਹ ਵੀ ਪਿੰਡਾਂ 'ਚ ਵੋਟ ਨਹੀਂ ਮੰਗ ਰਹੇ ਜਾ ਕੇ, ਜਿਹੜੇ ਇਹਨਾਂ ਦੇ ਖਾਸ ਬੰਦੇ ਆ। ਮੰਗਣ ਕਾਹਦੇ ਨਾਲ? ਜੇ ਕਿਸੇ ਦਾ ਕੰਮ ਕਰਿਆ ਹੋਵੇ ਫੇਰ ਹੀ ਮੰਗਣ। ਤੁਹਾਡੇ ਜਵਾਕਾਂ ਨੂੰ ਜੇ ਵਧੀਆ ਸਿੱਖਿਆ ਮਿਲੀ ਹੁੰਦੀ, ਚੰਗੇ ਸਕੂਲ ਬਣਾਏ ਹੁੰਦੇ, 2 ਸਾਲਾਂ 'ਚ ਨਹੀਂ ਬਣੇ, ਹੁਣ ਕੀ ਕਰਨਗੇ ਇਸ ਤੋਂ ਬਾਅਦ? ਜਾਂ ਡਾਕਟਰਾਂ ਨੇ ਇੱਥੇ ਇਲਾਜ ਵਾਲੇ ਡਾਕਟਰ ਵਧੀਆ ਆਏ ਹੁੰਦੇ, ਅਸੀਂ ਵੀ ਕਹਿੰਦੇ ਵੀ ਪਾ ਦਿਓ ਭਾਈ ਵੋਟਾਂ। ਪਰ ਅਸੀਂ ਤੁਹਾਡੇ ਤੋਂ, ਜੇਠੀ ਪਰਿਵਾਰ ਬੈਠਾ, ਅਸੀਂ ਤੁਹਾਡੇ ਤੋਂ ਇੱਥੇ ਕੱਲੇ ਕੱਲੇ ਘਰ ਤੋਂ ਆ ਕੇ ਵੋਟਾਂ ਮੰਗੀਆਂ ਸੀ। ਇਸ ਲਈ ਅੱਜ ਅਸੀਂ ਤਾਂ ਤੁਹਾਡੇ ਚਰਨਾਂ 'ਚ ਪਹਿਲਾਂ ਮਾਫੀ ਮੰਗਣ ਆਏ ਵੀ ਸਾਥੋਂ ਗਲਤੀ ਹੋ ਗਈ ਆ। ਸਾਨੂੰ ਬੜਾ ਸਮਝਾਇਆ ਸੀ ਵੀ ਬਾਹਰਲੇ ਬੰਦੇ ਦਾ ਕੋਈ ਭਰੋਸਾ ਨਹੀਂ ਹੁੰਦਾ, ਖਾਸ ਕਰਕੇ ਕਲਾਕਾਰ ਦਾ। ਉਹਨੇ ਇੱਥੇ ਵੋਟ ਤਾਂ ਬਣਾ ਲਈ, ਪਰ ਹਜੇ ਤੱਕ ਘਰ ਨਹੀਂ ਬਣਾਇਆ। ਜਿੱਦਣ ਬਲਕਾਰ ਸਿੱਧੂ ਇੱਥੇ ਆ ਗਿਆ, ਪੁੱਛ ਲਓ। ਸੋ ਸਾਡੇ ਸਤਿਕਾਰਯੋਗ ਸਾਬਕਾ ਮਿਨਿਸਟਰ ਗੁਰਪ੍ਰੀਤ ਸਿੰਘ ਜੀ ਕਾਂਗੜ ਸਾਹਿਬ ਤੇ ਬੀਬਾ ਅਮਰਜੀਤ ਕੌਰ ਸਾਹਿਬ ਤੇ ਪਹੁੰਚ ਚੁੱਕੇ।